ਇੱਕ ਪਾਸੇ ਨੋਟਬੰਦੀ ਦੀ ਮਾਰ ਤੇ ਦੂਜੇ ਪਾਸੇ ਸੂਬੇ 'ਚ ਲਗਾਤਾਰ ਘਟ ਰਹੇ ਕੰਮ ਕਾਰਨ ਨੌਜਵਾਨ ਵਿਦੇਸ਼ਾਂ ਵੱਲ ਆਪਣਾ ਰੁਖ ਕਰ ਰਹੇ ਨੇ। ਜੇ ਕੋਈ ਵੱਡੇ ਦੇਸ਼ ਨਹੀਂ ਜਾ ਪਾਉਂਦਾ ਤਾਂ ਦੁਬਈ ਜਾਂ ਫਿਰ ਯੂਰਪ ਵਰਗੇ ਦੇਸ਼ਾਂ ਵੱਲ ਹੀ ਕੰਮ ਦੀ ਤਲਾਸ਼ ਲਈ ਨਿਕਲ ਜਾਂਦੇ ਨੇ। ਜੰਡਿਆਲਾ ਗੁਰੂ ਦੇ ਨਜ਼ਦੀਕੀ ਪਿੰਡ Chabbewal ਦਾ ਬਾਈ ਸਾਲਾ ਨੌਜਵਾਨ ਬੇਰੁਜ਼ਗਾਰੀ ਦਾ ਮਾਰਿਆ ਕਰਜ਼ਾ ਚੁੱਕ ਕੇ ਤਿੰਨ ਮਹੀਨੇ ਪਹਿਲਾਂ ਹੀ ਦੁਬਈ ਗਿਆ ਸੀ। Abudhabi ਵਿਖੇ ਰਾਜਵਿੰਦਰ ਨੂੰ ਵਧੀਆ ਕੰਮ ਵੀ ਮਿਲਿਆ ਤੇ ਘਰ ਪੈਸੇ ਭੇਜਣੇ ਵੀ ਸ਼ੁਰੂ ਕਰ ਦਿੱਤੇ। ਜਿੱਥੇ ਰਾਜਵਿੰਦਰ ਦਾ ਪਰਿਵਾਰ ਹਾਲੇ ਉਸ ਨੂੰ ਕੰਮ ਮਿਲਣ ਦਾ ਚਾਅ ਹੀ ਪੂਰਾ ਕਰ ਰਿਹਾ ਸੀ, ਇੰਨੇ ਨੂੰ ਪਰਿਵਾਰ ਦੇ ਲਈ ਦੁਬਈ ਤੋਂ ਬੁਰੀ ਖਬਰ ਆ ਗਈ। ਬੁਰੀ ਖਬਰ ਆਈ ਕਿ ਰਾਜਵਿੰਦਰ ਦੀ ਮੌਤ ਹੋ ਗਈ ਹੈ।
ਸਰ, ਵੈਸੇ ਤਿੰਨ ਮਹੀਨੇ ਹੋ ਗਏ ਕੰਪਨੀ, ਇਹ ਕੰਪਨੀ 'ਚ ਡੇਢ ਮਹੀਨਾ ਹੋਇਆ ਜੀ।
ਏਜੰਟ ਥਰੂ ਗਿਆ ਸੀ?
ਹਾਂਜੀ, ਏਜੰਟ ਥਰੂ ਗਿਆ।
ਤੁਹਾਡੀ ਗੱਲਬਾਤ ਹੁੰਦੀ ਰਹੀ ਉਹਦੇ ਨਾਲ?
ਹਾਂਜੀ, ਸ਼- ਸ਼ੁੱਕਰਵਾਰ ਗੱਲ ਹੋਈ, ਸ਼ਨੀਵਾਰ ਇਹ ਗੱਲ ਫੋਨ ਆ ਗਿਆ।
ਕੋਈ ਲੱਗਦਾ ਹੈ ਕਿ ਕੋਈ ਤੁਹਾਨੂੰ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ ਕੁਛ?
ਸਰ, ਨਹੀਂ, ਕੁਝ ਦੱਸਿਆ ਨਹੀਂ
ਅਜੇ ਤੱਕ ਤੁਹਾਨੂੰ ਕੁਝ ਪਤਾ ਲੱਗਾ?
ਕੋਈ।
ਕਿੰਨਾ ਚਿਰ ਹੋ ਗਿਆ ਫੋਨ ਆਏ ਨੂੰ?
ਸਰ, ਸ਼ੁੱਕਰਵਾਰ ਜਿੱਦਾਂ ਸ਼ਨੀਵਾਰ ਅ, ਸ਼ੁੱਕਰਵਾਰ ਫੋਨ ਆਇਆ, ਸ਼ੁੱਕਰਵਾਰ ਗੱਲ ਕੀਤੀ, ਸਾਰੀ ਫੈਮਿਲੀ ਨਾਲ ਗੱਲ ਕੀਤੀ ਆ ਤੇ ਸ਼ਨੀਵਾਰ ਇਹ ਫੋਨ ਆ ਗਿਆ ਜੀ। ਹਾਂਜੀ।
ਤੁਹਾਡੀ ਕੀ ਪ੍ਰਸ਼ਾਸਨ ਕੋਲ ਮੰਗ ਹੈ?
ਸਰ, ਸਾਡੀ ਬ੍ਰਦਰ ਦੀ ਡੈੱਡ ਬੋਡੀ ਪਹੁੰਚਾਈ ਜਾਵੇ।
ਪੁੱਤ ਦੀ ਕਮਾਈ ਦੇ ਪਿਤਾ ਨੇ ਹਾਲੇ ਚਾਅ ਸ਼ੁਰੂ ਹੀ ਕੀਤੇ ਸਨ ਕਿ ਇਸ ਮੰਦਭਾਗੀ ਖਬਰ ਨੇ ਪਰਿਵਾਰ ਨੂੰ ਗਹਿਰਾ ਜ਼ਖਮ ਦਿੱਤਾ ਹੈ।
ਕਰਜ਼ਾ ਚੁੱਕ ਕੇ ਪੈਸੇ ਦਸ ਰੁਪਈਏ ਦੇ ਪੈਸੇ ਚੁੱਕ ਕੇ ਤੇ ਮੈਂ ਬਾਹਰ ਘੱਲਿਆ ਮੁੰਡੇ ਨੂੰ। ਉਹ ਮੇਰੇ ਮੁੰਡੇ ਦੀ ਨਹੀਂ ਪੂਰੀ ਪਈ ਮੁੰਡਾ ਉੱਥੇ।
ਕਿਹੜੀ ਜਗ੍ਹਾ ਭੇਜਿਆ ਸੀ?
ਇਹ ਆਬੂ ਟਾਬੂ।
ਏਜੰਟ ਥਰੂ ਭੇਜਿਆ ਸੀ?
ਹਾਂਜੀ।
ਕਿੰਨਾ ਚਿਰ ਹੋ ਗਿਆ?
ਇਹ ਢਾਈ ਵੀ ਮਹੀਨੇ ਤਿੰਨ ਤੀਜਾ ਲੱਗਾ ਆ।
ਕਿੰਨੀ ਉਮਰ ਸੀ ਹੁਣ?
ਉਮਰ ਹੋਣੀ ਆ ਬਾਈਆਂ ਤੇਈਆਂ ਬਾਈਆਂ ਸਾਲਾਂ ਦਾ। ਹਾਂ ਹਾਂ, ਜਿੱਦਣ ਪੈਸੇ ਪਾਏ ਆ, ਦਸ ਹਜ਼ਾਰ ਰੁਪਈਆ ਪਾਇਆ ਉਹਨੇ।
ਕੀ ਗੱਲਬਾਤ ਹੁੰਦੀ ਰਹੀ ਤੁਹਾਡੀ ਫੋਨ ਤੇ?
ਗੱਲ ਪਹਿਲੀ ਪੈਸੇ ਉਹਨੇ ਪਾਏ ਆ, ਮੇਰੀ ਗੱਲਬਾਤ ਹੋਈ ਆ, ਬੜਾ ਖੁਸ਼ ਆ। ਫਿਰ ਮੈਨੂੰ ਬੜੀਆਂ ਗੱਲਾਂ ਦੱਸਦਾ ਰਿਹਾ ਆ, ਪਰ ਮੈਂ ਖੁਸ਼ੀ 'ਚ ਆ, ਮੈਂ ਇੱਦਾਂ ਆ ਪੁੱਤ ਜੇ।
ਕੋਈ ਲੱਗਦਾ ਹੀ ਉਹਦੀ ਗੱਲਬਾਤ ਤੋਂ ਕਿ ਕੋਈ ਲੜਾਈ ਝਗੜਾ?
ਨਾ, ਕੋਈ ਨਹੀਂ ਲੱਗਦਾ, ਸਾਡੇ ਨਹੀਂ ਇੱਥੇ ਕੋਈ ਵੀ ਲੱਗਦਾ। ਇੱਥੋਂ ਤੇ ਖੁਸ਼ੀ ਖੁਸ਼ੀ ਗਿਆ ਆ। ਕੋਈ ਕਿਸੇ ਨੇ ਮੈਨੂੰ ਨਹੀਂ ਆਖੀ ਕੋਈ ਗੱਲ। ਨਾ
ਉਹ ਤਿੰਨ ਮਹੀਨਿਆਂ ਦੇ ਵਿੱਚ ਤੁਹਾਨੂੰ ਫੋਨ ਕਰਕੇ ਕਿਹਾ ਹੋਵੇ ਕੋਈ ਮੇਰੇ ਨਾਲ ਲੜਾਈ ਝਗੜਾ ਜਾਂ ਕੰਪਨੀ ਦਾ ਜਾਂ?
ਨਾ ਨਾ ਨਾ, ਕਿਸੇ ਨੇ ਨਹੀਂ ਆਖਿਆ ਕੀਤੀ ਗੱਲ। ਉਹਨੇ ਕੀਤੀ ਨੀ, ਖੁਸ਼ੀ ਦੀਆਂ ਗੱਲਾਂ ਕਰਦਾ ਰਿਹਾ ਆ, ਖੁਸ਼ੀ ਦੀਆਂ ਗੱਲਾਂ ਕੀਤੀਆਂ। ਜਦੋਂ ਉਹਨੇ ਮੈਨੂੰ ਪੈਸੇ ਪਾਏ ਆ, ਮੈਨੂੰ ਪੁੱਛਦਾ ਆ, ਡੈਡੀ ਤੇਰਾ ਬਾਪੂ ਤੇਰਾ ਰੰਗ ਬੜਾ ਮਘਦਾ ਆ ਜਿੱਦਣ ਪੈਸੇ ਪਾਏ ਆ। ਮੈਂ ਪੁੱਤ ਮੈਂ ਤੇ ਤੇਰੇ ਸਿਰ ਤੇ ਮਘਣਾ ਆ, ਵੀ ਮੁੱਸਾਂ ਨੂੰ ਮੈਂ ਵਰ ਚਾਰਦਾ, ਮੈਂ ਮੇਰੇ ਨੂੰ ਪੈਸੇ ਤੈਨੂੰ ਮੈਂ ਪਾ ਦਿੱਤੇ ਆ, ਜੇ ਜਿਹੜੇ ਤੋਂ ਪੈਸੇ ਲਏ ਆ ਨਾ, ਉਹ ਪੈਸੇ ਦੇ ਦੇ ਉੱਥੇ ਜਾ ਕੇ, ਥੋੜੇ ਥੋੜੇ ਜਾ ਕੇ ਤੇ ਦੇ ਦੇ। ਤੇ ਮੈਂ ਇਹ ਪੈਸੇ ਆਂਦੇ ਨਹੀਂ, ਤੇ ਇਹ ਮੁੜ ਕੇ ਸ਼ਨੀਵਾਰ ਇਹ ਦੱਸਦਾ ਮੈਨੂੰ।
ਵਿਦੇਸ਼ੀ ਧਰਤੀ ਤੇ ਆਪਣਾ ਪੁੱਤ ਗਵਾ ਚੁੱਕਿਆ ਇਹ ਗਰੀਬ ਪਰਿਵਾਰ ਹੁਣ ਸਰਕਾਰ ਪਾਸ ਇਹੀ ਅਰਜ਼ੀ ਕਰ ਰਿਹਾ ਹੈ ਕਿ ਆਖਰੀ ਵਾਰ ਉਹਨਾਂ ਨੂੰ ਆਪਣੇ ਪੁੱਤ ਦੇ ਨਾਲ ਮਿਲਾ ਦਿੱਤਾ ਜਾਵੇ। ਜੰਡਿਆਲਾ ਗੁਰੂ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।